ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਾਲੇ ਸਹੁੰ ਚੁੱਕਣੀ ਹੈ। ਅੱਜ ਤੀਜੀ ਵਾਰ ਉਹਨਾਂ ਨੇ ਸਹੁੰ ਜਿਹੜੀ ਆ ਪ੍ਰਧਾਨ ਮੰਤਰੀ ਦੇ ਅਹੁਦੇ ਵਾਸਤੇ ਚੁੱਕ ਲੈਣੀ ਆ। ਪਰ ਦੂਸਰੇ ਪਾਸੇ ਜਿਸ ਕਾਰਨ ਪ੍ਰਧਾਨ ਮੰਤਰੀ ਦੀ ਪਾਰਟੀ ਭਾਜਪਾ ਹਾਰ ਗਈ, ਉਹ ਮੁੱਦਾ ਸੀਗਾ ਕਿਸਾਨ ਅੰਦੋਲਨ। ਜਦੋਂ ਵੀਹ ਸੌ ਵੀਹ ਦੇ ਵਿੱਚ ਇਹ ਅੰਦੋਲਨ ਸ਼ੁਰੂ ਹੋਇਆ ਤਾਂ ਉਸ ਤੋਂ ਬਾਅਦ ਲਗਾਤਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਪੂਰੀ ਭਾਜਪਾ ਨੂੰ ਜਿਹੜਾ ਵਾ ਵਿਰੋਧ ਦਾ ਸਾਹਮਣਾ ਕਰਨਾ ਪਿਆ। ਇਸੇ ਕਰਕੇ ਪੰਜਾਬ ਦੇ ਵਿੱਚੋਂ ਵੀ ਕੋਈ ਸੀਟ ਨਹੀਂ ਆਈ। ਹਰਿਆਣਾ ਦੇ ਵਿੱਚ ਦਸ ਸੀਟਾਂ ਇਹਨਾਂ ਦੇ ਕੋਲ ਹੁੰਦੀਆਂ ਸੀਗੀਆਂ, ਦਸ ਐਮਪੀ ਹੁੰਦੇ ਸੀਗੇ, ਉਹਦੇ ਵਿੱਚੋਂ ਵੀ ਇਹ ਚਾਰ ਐਮਪੀ ਹਾਰ ਗਏ ਆ। ਇਸੇ ਤਰ੍ਹਾਂ ਯੂਪੀ ਦੇ ਵਿੱਚ ਇਹਨਾਂ ਦੇ ਨਾਲ ਹੋਇਆ ਜਿਹੜਾ ਇਹਨਾਂ ਨੇ ਕਦੀ ਸੋਚਿਆ ਹੀ ਨਹੀਂ ਸੀ, ਤਸੱਵਰ ਨਹੀਂ ਸੀ ਕੀਤਾ, ਕਦੀ ਸੁਪਨੇ 'ਚ ਨਹੀਂ ਸੀ ਸੋਚਿਆ ਹੋਣਾ ਵੀ ਸਾਨੂੰ ਯੂਪੀ ਤੋਂ ਵੀ ਜਿਹੜੀਆਂ ਸੀਟਾਂ ਉਹ ਕੱਟੀਆਂ ਜਾਣਗੀਆਂ। ਉੱਥੋਂ ਵੀ ਕੱਟੀਆਂ ਗਈਆਂ, ਮਹਾਰਾਸ਼ਟਰਾ 'ਚੋਂ ਵੀ ਗਈਆਂ ਤੇ ਪੱਛਮੀ ਬੰਗਾਲ 'ਚੋਂ ਵੀ ਗਈਆਂ। ਤੇ ਵੋਟਾਂ ਜਿਹਨਾਂ ਦੀਆਂ ਸੀਟਾਂ ਕੱਟੀਆਂ ਗਈਆਂ, ਭਾਵ ਕਿ ਜਿਹੜੀਆਂ ਇਹ ਸੀਟਾਂ ਨਹੀਂ ਜਿੱਤ ਸਕੇ, ਉਹ ਸਾਰੀਆਂ ਖੇਤੀ ਪ੍ਰਧਾਨ ਜਿਹੜੇ ਹਲਕੇ ਸੀਗੇ ਉੱਥੋਂ ਆਉਂਦੀਆਂ ਨੇ। ਹਾਲੇ ਸਹੁੰ ਤੀਜੀ ਵਾਰੀ ਚੁੱਕਣੀ ਆ, ਪਰ ਕਿਸਾਨ ਜਿਹੜੇ ਆ ਇਹ ਫੇਰ ਤਿਆਰ ਬਰ ਤਿਆਰ ਹੋ ਗਏ ਆ। ਇਹ ਫੇਰ ਤਿਆਰ ਬਰ ਤਿਆਰ ਨੇ ਵੀ ਮੋਦੀ ਸਾਹਿਬ, ਸਾਡੇ ਨਾਲ ਪਹਿਲਾਂ ਮਸਲਾ ਤੁਸੀਂ ਹੱਲ ਕਰ ਲਓ। ਜਿਹੜੇ ਤੁਸੀਂ ਕਾਨੂੰਨ ਵਾਅਦੇ ਕੀਤੇ ਸੀਗੇ ਜਦੋਂ ਤੁਸੀਂ ਅੰਦੋਲਨ ਸਾਡਾ ਵਾਪਸ ਲਿਆ ਸੀਗਾ, ਜਦੋਂ ਕਿਸਾਨ ਧਰਨਾ ਲੱਗਾ ਹੋਇਆ ਸੀਗਾ, ਉਦੋਂ ਤੁਸੀਂ ਇਹ ਗੱਲ ਕਹੀ ਸੀਗੀ ਕਿ ਐਮਐਸਪੀ ਦੇ ਉੱਤੇ ਇੱਕ ਪੱਕਾ ਕਾਨੂੰਨ ਜਿਹੜਾ ਉਹ ਬਣਾ ਦਿੱਤਾ ਜਾਏਗਾ। ਇਸ ਵਾਅਦੇ ਦੇ ਨਾਲ ਇੱਕ ਅੰਦੋਲਨ ਜਿਹੜਾ ਵਾ ਇਹ ਖਤਮ ਹੋ ਗਿਆ ਸੀਗਾ, ਪਰ ਇਦਾਂ ਤੁਸੀਂ ਕੀਤਾ ਨਹੀਂ। ਇਸੇ ਦੇ ਵਿਰੋਧ ਦੇ ਵਿੱਚ ਜਦੋਂ ਇਸ ਸਾਲ ਫਰਵਰੀ ਦੇ ਵਿੱਚ ਕਿਸਾਨ ਦਿੱਲੀ ਵੱਲ ਨੂੰ ਜਾਣ ਲੱਗੇ ਸੀਗੇ ਤਾਂ ਜੋ ਕੁਝ ਹਰਿਆਣਾ ਦੇ ਵਿੱਚ ਹੋਇਆ ਉਹ ਤੋਂ ਅਸੀਂ ਸਾਰੇ ਭਲੀ ਭਾਂਤ ਵਾਕਫ ਹਾਂ ਕਿ ਕਿੱਦਾਂ ਹਰਿਆਣਾ ਦੀ ਐਂਟਰੀ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਦੇ ਉੱਤੇ ਸੜਕਾਂ ਤੇ ਕਿੱਲ ਗੱਡ ਦਿੱਤੇ ਗਏ ਤਾਂ ਜੋ ਕਿਸਾਨ ਜਿਹੜੇ ਆ ਇਹ ਆਪਣਾ ਟਰੈਕਟਰ ਲੈ ਕੇ ਉੱਥੇ ਨਾ ਆ ਸਕਣ। ਤੇ ਇਸ ਵਾਰ ਤਾਂ ਹਰਿਆਣਾ ਵੱਲੋਂ ਜਿਹੜਾ ਵਾ ਉਹ ਡਰੋਨ ਰਾਹੀਂ ਹਮਲੇ ਵੀ ਕੀਤੇ ਗਏ। ਸੋ ਕਿਸਾਨ ਇੱਕ ਵਾਰ ਫੇਰ ਤਿਆਰ ਹੋ ਗਏ ਆ ਕਿ ਸਾਡੀਆਂ ਮੰਗਾਂ ਸੁਣੋ, ਸਾਡੇ ਮਸਲੇ ਹੱਲ ਕਰੋ। ਔਰ ਨਾਲ ਦੀ ਨਾਲ ਇਹ ਵੀ ਗੱਲ ਇਹਨਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਅਰਜੁਨ ਮੁੰਡੇ ਜਿਹੜੇ ਪਿਛਲੀ ਸਰਕਾਰ ਦੇ ਵਿੱਚ ਖੇਤੀਬਾੜੀ ਮੰਤਰੀ ਸੀ, ਉਹ ਵੀ ਚੋਣ ਹਾਰ ਗਏ ਆ ਔਰ ਉਹ ਵੀ ਇਸੇ ਕਰਕੇ ਚੋਣ ਹਾਰੇ ਆ ਵੀ ਕਿਸਾਨਾਂ ਦੇ ਵਿਰੋਧ ਦਾ ਜਿਹੜਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਕਿਸਾਨ ਜਿਹੜੇ ਆ ਉਹ ਦੁਖੀ ਨੇ, ਉਹ ਚਾਹੁੰਦੇ ਆ ਵੀ ਐਮਐਸਪੀ ਦੇ ਉੱਤੇ ਇੱਕ ਗਰੰਟੀ ਕਾਨੂੰਨ ਬਣਾ ਦਿੱਤਾ ਜਾਵੇ ਤਾਂ ਜੋ ਉਹ ਸੌਖੇ ਹੋ ਸਕਣ, ਉਹਨਾਂ ਦੀਆਂ ਫਸਲਾਂ ਜਿਹੜੀਆਂ ਇੱਕ ਪੱਕੇ ਮੁੱਲ ਦੇ ਉੱਤੇ ਚੁੱਕੀਆਂ ਜਾ ਸਕਣ। ਸਹੁੰ ਅਜੇ ਪ੍ਰਧਾਨ ਮੰਤਰੀ ਨੇ ਚੁੱਕਣੀ ਆ, ਪਰ ਕਿਸਾਨਾਂ ਵੱਲੋਂ ਫੇਰ ਇੱਕ ਵਾਰ ਤਿਆਰੀ ਕਰ ਲਈ ਗਈ ਹੈ। ਕਿਸਾਨ ਅੰਦੋਲਨ ਜਿਹੜਾ ਫੇਰ ਕਹਿੰਦੇ ਸ਼ੁਰੂ ਕਰ ਦਿਆਂਗੇ ਜੇਕਰ ਤੁਸੀਂ ਸਾਡੀਆਂ ਮੰਗਾਂ ਨਾ ਮੰਨੀਆਂ।
सब साथियों को नमस्कार, सत श्री अकाल, वाहिगुरु जी का खालसा, श्री वाहिगुरु जी की फतेह। तेरह फरवरी से जो मोर्चे लगे हुए हैं शंभू बॉर्डर पे, दाता सिंह वाला खनौरी बॉर्डर पे, रतनपुरा बॉर्डर पे और अपने डबवाली बॉर्डर पे, आप देखो किस तरीके की व्यवस्था अपने किसान भाइयों ने कर रखी है। ये अपने शेरे पंजाब जो किसान यूनियन है, अपने गुरिंदर भंगू साहब, उनके ये पूरे बड़े कैंप हैं, सैकड़ों की संख्या में उनकी ट्रॉली है। आप देखो पूरी व्यवस्था ये अंदर पूरा यहाँ पे सोने का सारी चीजें, उस तरफ कूलर लगा हुआ है और इधर एसी लगा हुआ है सारे का सारा। ये अपनी एक और ट्रॉली है जहाँ पे लगातार मीटिंग होती है और इसमें भी अपना कूलर लगा हुआ है। बड़ी संख्या में आप देखो बाहर ट्रैक्टर ट्रॉली, ऊपर भी आप देख सकते हो कि ट्रैक्टर ट्रॉली बड़ी संख्या में है। अब जो महत्वपूर्ण बात जो समझने की है, जिस तरीके की व्यवस्थाएं कर रखी हैं, ये अपने मुखबाल सिंह जी हैं जो पूरी एक किचन बनी हुई है, पूरी किचन में सेवा का काम ये संभालते हैं। अंदर फ्रिज भी है, सारी चीज है, सिलेंडर है। भाई हरजीत सिंह जी थे जो सेवा करते हैं। आप ये देखो यहाँ पे वॉशिंग मशीन भी लगी हुई है और उसके अलावा यहाँ पे सिंक भी लगा हुआ है और ये बाथरूम बनाए हुए हैं नहाने धोने के लिए। और ये देखो आप, ये अपने सारी चीजें ये बनाई हुई हैं और पांच छह किलोमीटर में चारों लेन बिल्कुल भरी हुई है। बहुत बड़ी संख्या में ये मोर्चा लगा हुआ है। यहाँ पे पानी के टैंकर है। ये तैयारी देख के मोदी सरकार को ये समझ लेना चाहिए कि ये किसान पक्का मन बना के यहाँ पे आए हुए हैं मोर्चा लगाने के लिए। और इस किसान आंदोलन का ये असर था कि भाजपा तीन सौ तीन की बजाय दो सौ चालीस तक सिमट के रह गई। और अगर सरकार आगे हमारी बात नहीं मानेगी, अगर एमएसपी गारंटी कानून नहीं बनाएगी, तो सरकार को ये चीज और भी महंगी पड़ेगी। और अब ये आप देखो ऊपर यहाँ पे सोलर पैनल भी लगा दिए गए, आप देखो इस तरीके से। तो आंदोलन लंबा लड़ने का मूड बना के किसान आए हैं, पक्के ऊपर मकान बन गए हैं, सोलर पैनल है। जब तक सरकार इन बातों को नहीं मानेगी, किसानों की मांगों को पूरा नहीं करेगी, तब तक आंदोलन इसी तरीके से जारी रहेगा।
Subscribe to One India channel and never miss an update.